ਜੀ, ਕੀ ਨਾਮ ਤੁਹਾਡਾ ਜੀ?
ਜਤਿੰਦਰ ਸਿੰਘ ਨਾਲ।
ਕਿਸ ਨਾਮ ਤੇ ਆਪਣੀ?
KR chicken ਦੇ ਨਾਮ ਤੇ।
ਕੀ ਮਾਮਲਾ ਕੀ ਹੈ?
ਪਤਾ ਨਹੀਂ ਜੀ, ਅੱਜ 3 ਦਿਨ ਤੋਂ ਮਹੂਰਤ ਹੋਇਆ ਦੁਕਾਨ ਦਾ, ਓਪਨਿੰਗ ਹੋਈ ਹੈ, ਸੰਡੇ ਪਿਛਲੇ ਹੋਈ ਹੈ, ਅੱਜ ਇੱਕ ਹਫਤਾ ਹੀ ਹੋਇਆ ਹਜੇ, ਤੇ ਉਹ ਆ ਕੇ ਕਹਿੰਦੇ ਬੰਦ ਕਰੋ। ਚੌਂਕ ਵਿੱਚ ਦੁਕਾਨ ਹੈਗੀ ਹੈ, ਇਹ ਹਾਲਗੇਟ ਦੇ ਬਾਹਰ ਦੁਕਾਨ ਹੈਗੀ ਹੈ, ਇਹ ਮੰਦਿਰ ਦੇ ਬਾਹਰ ਦੋ ਦੁਕਾਨਾਂ ਹੈਗੀਆਂ ਨੇ, ਜਾਂ ਤੇ ਫਿਰ ਸਾਰੀਆਂ ਬੰਦ ਕੀਤੀਆਂ ਜਾਣ ਫਿਰ ਤੇ।
ਕਿਹੜੇ ਬੰਦੇ ਆਏ ਨੇ ਇੱਥੇ?
ਸਰ, ਮੈਂ ਤੁਹਾਨੂੰ ਜਾਣਦਾ ਨਹੀਂ ਸਰ ਕੌਣ ਹੈਗੇ।
ਪਰ ਕੀ ਲੱਗਦਾ ਬੰਦ ਕਰਾਉਣ ਦਾ ਕਾਰਨ? ਕਹਿ ਰਹੇ ਮੰਦਰ ਪਰਿਸਰ ਦੇ ਵਿੱਚ ਹੈਗਾ ਵਾ।
ਭਾਜੀ, ਇਹ ਮੰਦਿਰ ਪਰਸਨ ਇੱਥੇ 25 25 ਸਾਲ ਤੋਂ ਪੁਰਾਣੀਆਂ ਦੁਕਾਨਾਂ, ਸਾਨੂੰ ਤਾਂ ਇੱਥੇ ਆਏ ਇੱਕ ਹਫਤਾ ਹੋਇਆ ਸਰ ਅਜੇ ਤੇ।
ਪਰ ਉਹ ਕਹਿ ਰਹੇ ਕਿ ਆਪਾਂ ਤੁਹਾਨੂੰ ਖਰਚਾ ਦੇ ਦਿੰਦੇ ਹਾਂ, ਅਗਰ ਜੋ ਤੁਹਾਡਾ ਨੁਕਸਾਨ ਹੁੰਦਾ ਨੁਕਸਾਨ।
ਪਰ ਉਹ ਆਂਦੇ
ਨਹੀਂ ਭਾਜੀ, ਖਰਚਾ ਕੀ ਕਰਨਾ ਲੱਗਾ ਭਾਜੀ, ਕੋਈ ਗੱਲ ਨਹੀਂ ਭਾਜੀ, ਖਰਚਾ ਨਹੀਂ ਲੈਣਾ ਵੈਸੇ, ਕੋਈ ਗੱਲ ਨਹੀਂ ਭਾਈ ਨਾ।
ਤੁਹਾਨੂੰ ਪਤਾ ਨਹੀਂ ਸੀ ਇੱਥੇ ਮੰਦਿਰ ਦੇ ਨੇੜੇ ਤੇੜੇ ਨਹੀਂ ਹੁੰਦਾ?
ਭਾਜੀ, ਮੰਦਿਰ ਦੇ ਕੋਲ ਦੁਕਾਨ ਸਰ ਹੈਗੀ ਸਰ, ਮੇਰੀ ਤਾਂ ਬਹੁਤ ਦੂਰ ਹੈਗੀ ਵੀਰ ਜੀ।
ਕਿੱਥੇ ਦੂਰ ਭਾਜੀ? ਆਹ ਮੰਦਰ 500 ਮੀਟਰ ਵੀ ਨਹੀਂ ਗਾ।
ਸਰ, ਮੇਰੇ ਮਾਲਿਕ
ਤੁਸੀਂ ਘੁੰਮ ਕੇ ਨਾ ਨਾ ਜਾਓ, ਤੁਸੀਂ ਤਾਂ ਪੈਂਡਾ ਵਿਖਾਉਂਦੇ ਜੇ ਮੈਨੂੰ ਸੜਕੋਂ ਸੜਕੀ।
ਨਹੀਂ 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 ਸਰ, ਆਹ ਗੋਲ ਚੱਕਰ ਵਿੱਚ, ਆਹ ਚੌਂਕ ਚ ਗੋਲ ਚੱਕਰ।
ਪਰ ਹੁਣ ਤੁਹਾਡੇ ਵੱਲੋਂ ਕੋਈ ਬੰਦ ਕੀਤੀ
ਉਹ ਮਹਾਰਾਜ ਦੇ ਨਾਮ ਤੇ
ਨਹੀਂ,
ਜਾਏਗੀ ਦੁਕਾਨ ਜਾਂ ਚਾਲੂ
ਪਾਰਕਿੰਗ
ਮੈਂ ਤਾਂ ਜੀ
ਪਾਰਕਿੰਗ ਦਾ
ਰੱਖੀ ਜਾਏਗੀ?
ਆਹ ਵੇਖੋ, ਤੁਸੀਂ ਵੀ ਇਹ ਗੱਲ ਨੂੰ ਮੰਨਦੇ ਕਿ ਨਹੀਂ ਮੰਨਦੇ?
ਨਾਮ ਕਿਹੜੇ, ਕੀ ਨਾਮ ਆ?
ਮਹਾਰਾਜ ਦੇ ਨਾਮ
ਮੈਂ ਤਾਂ
ਪਾਰਕਿੰਗ ਦਾ ਨਾਮ ਕੀ ਨਾਮ? ਮੇਰੀ ਗੱਲ ਸੁਣੋ, ਪਾਰਕਿੰਗ ਦਾ ਨਾਮ ਕੀ ਆ?
ਇਹ ਪਹਿਲਾਂ ਦੇ ਪਾਰਕਿੰਗ
ਮੈਂ ਤਾਂ ਵੀਰ ਜੀ ਦੇਖੋ
ਭਾਜੀ ਛੱਡੋ, ਪਾਰਕਿੰਗ ਦਾ ਨਾਮ ਕੀ ਜਿੱਥੇ ਸਟਾਲ ਲੱਗਣ ਦੇ ਨੇ?
ਦਾ ਨਾਮ ਕੀ ਜੀ, ਪਹਿਲਾਂ ਇਹ ਦੱਸ।
ਕਿਲਾ ਗੋਬਿੰਦਗੜ੍ਹ ਹੀ ਹੈ ਜੀ।
ਕਿਹਦੇ ਨਾਮ ਤੋਂ ਆ? ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਤੋਂ।
ਹਾਂਜੀ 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 ਹਾਂਜੀ।
ਭਾਜੀ, ਮੈਂ ਇੱਕ ਤੁਹਾਨੂੰ ਇਹ ਵੀ ਦੱਸਦਾ, 2022 ਚ ਨਾ 31 ਦਸੰਬਰ ਦੀ ਇੱਕ ਪਾਰਟੀ ਸੀਗੀ, ਠੀਕ ਆ, ਜਿਹਦੇ ਅੰਦਰ ਪਾਰਟੀ ਪਾਸ ਤੱਕ ਸਾਰੇ ਟਿਕਟਾਂ ਟੁਕਟਾਂ ਡਿਸਟ੍ਰੀਬਿਊਟ ਹੋ ਗਈਆਂ ਸੀ ਔਰ ਉਹ ਸਿੱਖ ਜਥੇਬੰਦੀਆਂ ਨੇ ਬਹੁਤ ਵਧੀਆ ਕੰਮ ਕੀਤਾ ਸੀਗਾ।
ਤੇ ਫੇਰ ਆਪਾਂ
ਅੱਜ ਵੀ ਉਹ ਸਰਾਹਨਾ ਕਰਨ ਯੋਗ ਨੇ ਕਿ ਉਹਨਾਂ ਨੇ ਪਾਰਟੀ ਨਹੀਂ ਹੋਣ ਦਿੱਤੀ ਸੀ, ਕਿਉਂਕਿ ਉਹਦੇ ਤੇ ਚਿਕਨ ਅੰਦਰ ਸਰਵ ਹੋਣਾ ਹੈਗਾ, ਕਿਉਂਕਿ ਇਹ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਤੇ ਪਾਰਕਿੰਗ ਵੀ ਤੇ ਕਿਲਾ ਵੀ ਉਹਨਾਂ ਦੇ ਨਾਮ ਤੇ ਆ। ਇਹ ਧਾਰਮਿਕ ਆਸਥਾ ਦਾ ਕੇਂਦਰ ਹੈਗਾ ਇੱਕ ਹਿਸਾਬ ਦਾ, ਕਿਉਂਕਿ ਜਿੱਥੇ ਮਹਾਰਾਜ ਦਾ ਨਾਮ ਆ ਗਿਆ ਉਸ ਤੋਂ ਵੱਡਾ ਕੀ ਰਹਿ ਗਿਆ? ਤੇ ਆਪਾਂ ਨੂੰ ਇੰਨਾ ਤਾਂ ਪਤਾ ਸੀ ਨਾ ਗੁਰੂ ਮਹਾਰਾਜ ਦੇ ਨਾਮ ਤੋਂ, ਕਿ ਆਪਾਂ ਨੂੰ ਇਹ ਵੀ ਨਹੀਂ ਪਤਾ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਤੋਂ ਪਤਾ ਸੀ ਨਾ?
ਨਹੀਂ ਚਲੋ, ਉਹ ਤਾਂ ਜੀ ਹੈਗੀ ਕਿਲਾ ਗੋਬਿੰਦਗੜ੍ਹ ਤਾਂ ਬੜੀ ਪੁਰਾਣੀ, ਅੱਜ ਨਹੀਂ, ਬਹੁਤ ਪੁਰਾਣੀ ਹੈਗੀ ਵੀਰ
ਨਹੀਂ ਨਹੀਂ ਨਹੀਂ,
ਪਤਾ
ਜੀ।
ਚਾਹੀਦਾ ਨਹੀਂ ਨਾ ਆਪਾਂ ਨੂੰ, ਇਹ ਬਹਾਨਾ ਇਹ।
ਸੀਗਾ ਕਿ ਨਹੀਂ? ਪਤਾ ਸੀਗਾ ਕਿ ਨਹੀਂ?
ਪਰ ਹੁਣ ਤੁਹਾਡੇ ਵੱਲੋਂ ਬੰਦ
ਬਿਲਕੁਲ ਬਿਲਕੁਲ ਜੀ, ਬਿਲਕੁਲ।
ਤੇ ਫਿਰ ਤੁਹਾਨੂੰ
ਕੀਤੀ ਜਾਏਗੀ ਜਾਂ ਚਾਲੂ ਰੱਖੀ ਜਾਏਗੀ ਦੁਕਾਨ?
ਭਾਜੀ ਦੇਖੋ, ਮੈਂ ਤਾਂ ਦੇਖੋ ਜੋ ਵੀਰ ਜੀ ਰਜ਼ਾਮੰਦੀਆਂ ਚੱਲਣਾ, ਆਪਣੀ ਮਰਜ਼ੀ ਦਾ ਆਪਾਂ ਕੋਈ ਕਰਨਾ ਨਹੀਂ ਭਾਜੀ, ਨਾ ਕਰ ਸਕਦੇ ਹਾਂ।
ਨਹੀਂ ਨਹੀਂ, ਇਹ ਤੁਹਾਨੂੰ ਆਪ ਤੁਸੀਂ ਦੱਸੋ ਵੀ ਇਹ ਬਣਦਾ ਸੀ ਤੁਹਾਡਾ।
ਮੈਂ ਤਾਂ ਵੀਰ ਜੀ ਨੂੰ ਇੱਕ ਗੱਲ ਰਿਕੁਐਸਟ ਕੀਤੀ ਹੈ
ਮਹਾਰਾਜ ਦੇ ਨਾਮ ਤੋਂ
ਤੁਹਾਨੂੰ ਇਹ ਤਾਂ ਪਤਾ ਨਾ।
ਕਿ ਅੱਜ ਦੀ ਰਾਤ,
ਪਾਰਕਿੰਗ ਆ, ਲਾਉਣ ਵਾਲੇ ਵੀ ਗਲਤ ਆ ਤੇ
ਹਾਂ,
ਮੈਂ ਕਿਹਾ ਜੀ ਅੱਜ ਦੀ ਰਾਤ ਦੇ ਦਿਓ, ਲਵਾ ਦਿਓ,
ਲਾਉਣ ਵਾਲੇ ਵੀ ਗਲਤ ਜੀ।
ਨਹੀਂ ਭਾਈ, ਆ ਨਹੀਂ, ਵੇਖੋ ਆ ਦੇਖੋ,
ਨਹੀਂ, ਇਹ
ਹੱਥ ਨਾ ਵੀਰ ਜੀ ਜੋੜੋ
ਆ ਮੈਂ
ਗੱਲ ਗਲਤ ਜੀ।
ਹੱਥ, ਮੈਂ ਤੁਹਾਡੇ ਅੱਗੇ ਜੋੜਦਾ ਭਾਜੀ ਹੱਥ।
ਵੇਖੋ, ਮੈਂ ਮੇਰੀ ਬੇਨਤੀ ਸੁਣੋ, ਮੈਂ ਰਿਕੁਐਸਟ ਹੀ ਕਰ ਸਕਦਾ ਵਾਂ, ਮੈਂ ਤੁਹਾਨੂੰ ਕੁਝ ਹੋਰ ਨਹੀਂ ਕਹਿ ਸਕਦਾ।
ਕੱਲ ਨੂੰ ਇੱਥੇ ਡਰਿੰਕ ਵੀ ਕਰਨੀ ਜੇ ਸਾਰਿਆਂ ਨੇ,
ਹਾਂ, ਸਭ ਕੁਝ ਹੋਣਾ ਵਾ
ਨਹੀਂ, ਡਰਿੰਕ ਵਾਲਾ ਕੰਮ ਹੈਗਾ ਨਹੀਂ ਕੋਈ,
ਸਾਰਾ ਕੁਝ, ਸਾਰਾ ਕੁਝ ਹੋਣਾ ਜੀ।
ਭਾਈ। ਭਾਈ ਆ ਵੇਖੋ, ਤੁਸੀਂ ਮੇਰੇ ਵੱਡੇ ਭਰਾ
ਡਰਿੰਕ ਅਲਾਉਡ ਹੈਗੀ ਭਾਈ।
ਸਾਰਾ ਕੁਝ।
ਆ, ਬੰਦ ਕਰ ਦਿਓ।